ਤਾਂ ਟਰਾਲੇ ਨਾਲ ਹੀ ਹੋਇਆ ਹੈਗਾ, ਡਰਾਈਵਰ ਦਾ ਕੋਈ ਕਸੂਰ ਨਹੀਂ। ਡਰਾਈਵਰ ਨੇ ਬਹੁਤ ਬਚਾਈ ਸੀ ਬੱਸ, ਬਹੁਤ ਹੀ ਜ਼ਿਆਦਾ। ਪਰ ਉਹ ਜਦੋਂ ਕੋਈ ਹੋਣੀ ਹੈ ਫਿਰ। ਮੈਂ ਤਾਂ ਪੁੱਤ ਜਦੋਂ ਮੇਰਾ ਸਾਰਾ ਚਿੱਕੜ ਨਾਲ ਭਰ ਗਿਆ ਸਿਰ ਸੁਰ, ਮੂੰਹ 'ਚ ਪਾਣੀ ਪੈਣ ਲੱਗਿਆ, ਮੂਹਰਲੀ ਸੀਟ ਤੇ ਜਿਹੜੀ ਫੜਨ ਵਾਲੀ ਸੀ,
Punjab ਦੇ ਵਿੱਚ ਅੱਜ ਬਹੁਤ ਵੱਡਾ ਹਾਦਸਾ ਵਾਪਰਿਆ ਹੈ ਕਿ ਇੱਕ ਬੱਸ ਜਿਹੜੀ ਉਹ ਪੁਲ ਦੇ ਉੱਤੋਂ ਡਿੱਗ ਜਾਂਦੀ ਹੈ। ਬੱਸ ਕਿਸ ਤਰ੍ਹਾਂ ਡਿੱਗਦੀ ਹੈ ਤੇ ਇਹ ਬੇਬੇ ਵਿੱਚ ਸੀਗੀ, ਡਰਾਈਵਰ ਦੇ ਨਾਲ ਬੈਠੇ ਸਨ। ਕਿਤੇ ਨਾ ਕਿਤੇ ਇਸ ਤਰ੍ਹਾਂ ਕਹਿ ਰਹੇ ਆ ਕਿ ਜਿਹੜੇ ਵਾਈਪਰਸ ਜਿਹੜੇ ਬੱਸ ਦੇ ਹੁੰਦੇ ਆ, ਉਹ ਨਹੀਂ ਸਨ। ਉਹ ਡਿਊਟੀ ਕਿਹਦੀ ਹੈ, ਉਹ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਕਿ ਉਹ ਇੱਕ ਬੱਸ ਡਰਾਈਵਰ ਦੀ ਬਣਦੀ ਹੈ। ਜੇਕਰ ਮੀਂਹ ਆ ਜਾਂਦਾ ਹੈ, ਇੱਕ ਵਾਈਪਰ ਨਹੀਂ ਹੋਣਗੇ ਤਾਂ ਤੁਸੀਂ ਦੇਖੋਗੇ ਕਿੱਦਾਂ ਅੱਗੇ? ਤੇ ਇੱਕ ਜਿਹੜਾ ਤੁਸੀਂ ਪੁਲ ਦੇਖੋਗੇ, ਜਿਹੜਾ ਇਹ ਪੁਲ ਹੈਗਾ, ਕਈਆਂ ਥਾਵਾਂ ਤੋਂ ਇਹ ਪੁਲ ਵੀ ਟੁੱਟਿਆ ਹੋਇਆ ਹੈ। ਜੇ ਇੱਕ ਟਰੱਕ ਜਾਂ ਬੱਸ ਇੱਕ ਦੇ ਦੂਜੇ ਦੇ ਨਾਲ ਥੋੜ੍ਹਾ ਜਿਹਾ ਵੀ ਟਕਰਾ ਜਾਂਦੇ ਆ ਤੇ ਡਿੱਗਣ ਦਾ ਡਰ ਹੁੰਦਾ ਹੈ। ਕਿਤੇ ਨਾ ਕਿਤੇ ਸਾਡੇ ਲੋਕ ਆਪਣੇ ਆਪ ਹੀ ਜ਼ਿੰਮੇਵਾਰ ਆ। ਇਹ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਇਹੋ ਜਿਹੀਆਂ ਸਹੂਲਤਾਂ ਜਿਹੜੀਆਂ ਪ੍ਰੋਵਾਈਡ ਕਰਨੀਆਂ ਚਾਹੀਦੀਆਂ ਕਿ ਲੋਕਾਂ ਦੀ ਜਾਨ ਨੂੰ ਖਤਰਾ ਨਾ ਹੋਵੇ। ਤੁਸੀਂ ਵੇਖ ਸਕਦੇ ਹੋ।
ਮੈਂ ਤਾਂ ਉਹਨੂੰ ਫੜ ਕੇ ਤੇ ਆਪਦੇ ਪਰਾਲੇ ਨਾਲ ਖੜੀ ਹੋ ਕੇ ਤੇ ਮੈਂ ਤਾਂ ਉਹਦੇ ਉੱਤੇ ਸੀਟ ਤੇ ਹੀ ਬੈਠੀ ਰਹੀ ਬਸ। ਮੈਂ ਬਹੁਤ ਬਹੁਤ ਕ- ਕਰਿਆ ਵੀ ਬਚਾ ਲਓ ਮੈਨੂੰ, ਬਚਾ ਲਓ। ਮੁੰਡੇ ਦੇਖੀ ਜਾਂਦੇ ਸੀ ਖੜੇ ਸਾਰੇ, ਬਚਾਉਂਦੇ ਸੀ ਹੋਰ ਸਵਾਰੀਆਂ ਨੂੰ ਵੀ। ਤੇ ਮੈਂ ਤਾਂ ਰੌਲਾ ਪਾਈ ਗਈ ਬੈਠੀ ਉੱਤੇ, ਹੱਥ ਪੈ ਗਿਆ।
ਹੋਰ ਤੁਸੀਂ ਇਕੱਲੇ ਸੀਗੇ?
ਹਾਂ, ਮੂਹਰਲੀ ਸੀਟ ਤੇ ਮੈਂ ਇਕੱਲੀ ਸੀ, ਮੇਰੇ ਨਾਲ ਜਿਹੜੀਆਂ ਸਵਾਰੀਆਂ ਸੀ ਉਹ ਵੀ ਸੀ।
ਤੇ ਕਿੰਨੀਆਂ ਕੁ ਹੋਰ ਔਰਤਾਂ ਮਤਲਬ ਜ਼ਖਮੀ ਹੋਈਆਂ ਮਤਲਬ?
ਕਾਫੀ ਸਵਾਰੀਆਂ ਜਾਂ ਕੋਈ
ਜਦੋਂ ਬੱਸ ਨਾਲ ਖਈ ਇੰਗਲੈਂਡਾਂ ਦੇ ਪੁਲ ਤੇ, ਉਦੋਂ ਮੈਨੂੰ ਪਤਾ ਲੱਗਿਆ। ਉਦੋਂ ਬਾਅਦ ਬੱਸ ਡਿੱਗਦੀ ਦਾ ਪਤਾ ਲੱਗਿਆ ਜੀ ਸਾਰੇ। ਉਦੋਂ ਬਾਅਦ ਚੀਕ ਚਿੰਘਾੜਾ ਪੈ ਗਿਆ।
ਆਪਾਂ ਉਹਨੂੰ ਕਢਾਉਣ ਦੀ ਵੀ ਕੋਸ਼ਿਸ਼ ਕਰੀਏ ਆਪਾਂ।
ਪੁੱਤ ਬਾਰਿਸ਼ ਆ ਗਈ ਸੀ ਜ਼ਿਆਦਾ। ਤੇ ਉਹ ਜਿਹੜੇ ਮੂਹਰੇ ਸ਼ੀਸ਼ਾ ਸਾਫ਼ ਕਰਨ ਵਾਲੇ ਹੁੰਦੇ ਨਾ, ਉਹ ਹੈ ਨਹੀਂ ਸੀਗੇ। ਤੇ ਡਰਾਈਵਰ ਦੀ ਤਾਂ ਕੋਈ ਗਲਤੀ ਨਹੀਂ, ਮੂਹਰੋਂ ਆ ਗਿਆ ਸੀ ਟਰਾਲਾ ਵੱਡਾ। ਉਹ ਟਰਾਲੇ ਵਾਲੇ ਨੇ ਦਿਸਿਆ ਨਹੀਂ, ਜਦੋਂ ਫੇਟ ਮਾਰੀ, ਪਹਿਲਾਂ ਮੂਹਰੋਂ ਮਾਰੀ, ਦੁਬਾਰਾ ਫੇਰ ਪਿਛਲੀ ਫੇਟ।
ਇੱਕ ਨੂੰ ਕੱਢ ਸਕੇ, ਕੋਸ਼ਿਸ਼ ਕੀਤੀ ਜੀ ਕੱਢਣ ਦੀ, ਸ਼ੀਸ਼ੇ ਵਗੈਰਾ ਭੰਨ ਕੇ।
ਫਿਰ ਆਪਦੇ ਦਿਲ ਨੂੰ ਐ ਡਰ ਜਾ ਹੋ ਗਿਆ ਬੱਸ ਵੀ ਮੈਂ ਕਿਹਾ ਵੀ ਹੁਣ ਤਾਂ ਮੁਸ਼ਕਲ ਹੀ ਬਚ ਗਏ। ਤੇ ਉਹਦਾ ਬੱਸ ਵੀ ਐ ਸੀਗੀ ਵੀ ਮੁੱਧੀ ਨਹੀਂ, ਜਮਾ ਮੁੱਧੀ ਨਹੀਂ ਹੋਈ, ਜੇ ਜਮਾ ਮੁੱਧੀ ਹੋ ਗਈ ਹੁੰਦੀ।
ਮੈਂ ਜੀ ਜੀਵਨ ਸਿੰਘ ਵਾਲੇ ਤੋਂ ਬੱਸ ਚੜ੍ਹੇ ਆ, ਮੇਰੇ ਨਾਲ ਅਸੀਂ ਦੋ ਜਣੇ ਸੀਗੇ। ਸਾਡੇ ਪਿੰਡ ਤੋਂ ਅੱਗੇ ਜਿਹੜਾ ਨਾਲਾ, ਉੱਥੇ ਜਾ ਕੇ ਬੱਸ ਦਾ ਇਹ ਹਾਦਸਾ ਹੋਇਆ ਜੀ। ਮੈਂ ਕਹਿੰਦਾ ਐਵੇਂ ਨਹੀਂ ਪਤਾ ਵੀ ਕੀ ਅੱਗੋਂ ਆਉਂਦਾ ਸੀ, ਕਿਉਂਕਿ ਮੈਂ ਵਿਚਕਾਰ ਸੀਗਾ ਜੀ, ਮਤਲਬ ਦੋ ਵਾਲੇ ਸਾਈਡ ਵਾਲੇ ਪਾਸੇ ਮੈਂ ਬੈਠਾ ਸੀ, ਬੱਸ ਦੇ ਬਿਲਕੁਲ ਵਿਚਾਲੇ ਸੀਗਾ ਮੈਂ। ਜਦੋਂ ਬੱਸ ਨਾਲ ਖਈ ਇੰਗਲੈਂਡਾਂ ਦੇ ਪੁਲ ਤੇ, ਉਦੋਂ ਮੈਨੂੰ ਪਤਾ ਲੱਗਿਆ। ਉਦੋਂ ਬਾਅਦ ਬੱਸ ਡਿੱਗਦੀ ਦਾ ਪਤਾ ਲੱਗਿਆ ਜੀ ਸਾਰੇ। ਉਦੋਂ ਬਾਅਦ ਚੀਕ ਚਿੰਘਾੜਾ ਪੈ ਗਿਆ, ਜਿਹਦਾ ਕੋਈ ਹੱਥ ਪਿਆ ਅਸੀਂ ਨਿਕਲ ਆਏ। ਮੈਂ ਮਤਲਬ ਸਭ ਤੋਂ ਪਹਿਲਾਂ ਹੀ ਨਿਕਲ ਆਇਆ ਸੀਗਾ ਜੀ। ਮਤਲਬ ਜਿੰਨੇ ਵੀ ਦੋ ਤਿੰਨ ਮੁੰਡੇ ਸੀਗੇ, ਪਹਿਲਾਂ ਨਿਕਲ ਕੇ ਅਸੀਂ ਆ ਗਏ ਸੀ। ਉਦੋਂ ਬਾਅਦ ਅਸੀਂ ਮਤਲਬ ਚੀਕ ਚਿੰਘਾੜਾ ਪਾਇਆ ਜੀ ਵੀ ਚਲੋ ਕੋਈ ਹੈਲਪ ਲਈ ਰੁਕ ਜਾਣਗੇ। ਉਦੋਂ ਬਾਅਦ ਜਿੰਨੇ ਕੁ ਨੂੰ ਕੱਢ ਸਕੇ, ਕੋਸ਼ਿਸ਼ ਕੀਤੀ ਜੀ ਕੱਢਣ ਦੀ, ਸ਼ੀਸ਼ੇ ਵਗੈਰਾ ਭੰਨ ਕੇ। ਜਿਨ੍ਹਾਂ ਦੇ ਮਤਲਬ ਅਹ, ਮੂੰਹ ਸੀ ਪਾਣੀ ਤੋਂ ਬਾਹਰ ਸੀਗੇ ਜੀ, ਉਹ ਬਚ ਗਏ ਜੀ। ਬਾਕੀਆਂ ਦੇ ਮਤਲਬ ਉਦੋਂ ਹੀ ਡੈਥ ਹੋਣੀ ਸ਼ੁਰੂ ਹੋ ਗਈ ਸੀਗੀ। ਦੋਨੇ ਭਰਾ ਇਕੱਠੇ ਚੜ੍ਹੇ ਆ ਜੀ ਬੱਸ 'ਚ। ਸਾਨੂੰ ਮਤਲਬ ਇਹ ਲਾ ਲਓ ਵੀ ਤੁਸੀਂ ਹੋਣਗੇ ਜੀ ਬੱਸ 'ਚ ਪੰਤਾਲੀ ਤੋਂ ਪੰਜਾਹ ਦੇ ਵਿੱਚ ਵਿੱਚ, ਕਿਉਂਕਿ ਰਾਸ਼ਨ ਨੰਬਰ ਇਹਦਾ ਕੀ ਅੱਗੇ ਜੀ ਅੱਧਾ ਪੌਣਾ ਪੌਣਾ ਘੰਟੇ ਵਾਂਗੂ ਕੋਈ ਉੱਥੇ ਪਹੁੰਚਿਆ ਨਹੀਂ, ਨਾ ਕੋਈ ਐਂਬੂਲੈਂਸ ਪਹੁੰਚੀ ਹੈ, ਨਾ ਕਿਸੇ ਤਰ੍ਹਾਂ ਦਾ ਹੋਰ ਅਮਲਾ ਪਹੁੰਚਿਆ ਹੈ। ਪਿੰਡ ਦੇ ਬੰਦੇ ਨੇੜੇ ਦੇ ਜਾਂ ਕੋਈ ਹੋਰ ਜਿਹੜੇ ਰਾਹਗੀਰ ਸੀ, ਉਹਨਾਂ ਨੇ ਹੈਲਪ ਕੀਤੀ ਹੈ। ਜਿਹੜਾ ਉਹ ਪੁਲ ਹੈ ਜੀ, ਤੁਸੀਂ ਨੋਟ ਕਰੋਗੇ ਅੱਗੇ ਪਿੱਛੇ ਵੀ ਲੰਘਦੇ ਹੋਏ, ਉਹ ਭੀੜਾ ਥੋੜਾ ਜਿਹਾ, ਮਤਲਬ ਬਾ- ਸੜਕ ਹੈ ਜਿਹੜੀ ਜ਼ਿਆਦਾ ਚੌੜੀ ਉੱਥੋਂ, ਪੁਲ ਉਹਨਾਂ ਕੁ ਭੀੜਾ। ਮਤਲਬ ਉਹ ਪਹਿਲਾਂ ਵੀ ਕਹਿੰਦੇ ਆ, ਆਮ ਹੀ ਇਹ ਗੱਲ ਆ ਵੀ ਖਤਰੇ ਵਾਲਾ ਕੰਮ ਆ। ਨਹੀਂ ਪਤਾ ਚੀਜ਼ਾਂ ਘਿਸੜ ਕੇ ਲੰਘਦੇ ਆ ਜੀ ਪਹਿਲਾਂ ਉੱਥੇ ਦੋ ਚੀਜ਼ਾਂ ਜਦੋਂ ਮੰਨ ਲਓ ਹੈਵੀ ਵਹੀਕਲ ਦੋ ਇਕੱਠੇ ਲੰਘਦੇ ਆ ਤਾਂ ਉਹ ਖਤਰੇ ਵਾਲਾ ਕੰਮ ਹੀ ਹੁੰਦਾ ਉੱਥੇ।